ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਛੰਦਰ ਨਾਥ ਦੀ ਬੇਨਤੀ ਤੇ ਪਸ਼ੂਪਤੀ ਮੰਦਰ ਦੇ ਨਜ਼ਦੀਕ ਬਾਗਮਤੀ ਨਦੀ ਦੇ ਪੱਛਮੀ ਪਾਸੇ ਤੋਂ ਉੱਠ ਕੇ ਬਾਗਮਤੀ ਨਦੀ ਦੇ ਪੂਰਬੀ ਪਾਸੇ ਵੱਲ ਆ ਕੇ ਬਿਰਾਜਮਾਨ ਹੋ ਗਏ ਸਨ। ਉੱਥੇ ਵੀ ਬਹੁਤ ਸਾਰੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਨੂੰ ਆਉਣ ਲੱਗ ਪਈਆਂ ਸਨ, ਜੋ ਗੁਰੂ ਜੀ ਦਾ ਕੀਰਤਨ ਅਤੇ ਬਚਨ ਸੁਣ ਕੇ ਨਿਹਾਲ ਹੋ ਰਹੀਆਂ ਸਨ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਬਨਾਰਸ ਵਿੱਚ ਸੰਗਤਾਂ ਨੂੰ ਤਾਰਨ ਲਈ ਆਏ ਸਨ, ਉਸ ਸਮੇਂ ਨੇਪਾਲ ਦਾ ਰਾਜਾ ਰਤਨ ਮੱਲ ਆਪਣੇ ਭਰਾ ਰਾਏ ਮੱਲ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਗਿਆ ਸੀ। ਰਾਏ ਮੱਲ ਦਾ ਮਨ ਬਹੁਤ ਬੇਚੈਨ ਰਹਿੰਦਾ ਸੀ, ਜਿਸ ਕਾਰਨ ਰਾਜਾ ਰਤਨ ਮੱਲ ਨੂੰ ਉਸ ਦੀ ਬੜੀ ਚਿੰਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਕਾਰਨ ਰਾਏ ਮੱਲ ਤੰਦਰੁਸਤ ਹੋ ਗਿਆ ਸੀ। ਉਸ ਦੇ ਮਨ ਨੂੰ ਸ਼ਾਂਤੀ ਮਿਲ ਗਈ ਸੀ। ਰਾਜੇ ਰਤਨ ਮੱਲ ਨੇ ਗੁਰੂ ਜੀ ਨੂੰ ਨੇਪਾਲ ਵਿੱਚ ਆਉਣ ਦੀ ਬੇਨਤੀ ਕੀਤੀ ਤਾਂ ਕਿ ਉਹ ਉੱਥੇ ਗੁਰੂ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰ ਸਕੇ। ਗੁਰੂ ਜੀ ਨੇ ਉਸ ਨੂੰ ਕਿਹਾ, ਜੇ ਕਰਤਾਰ ਦੀ ਇੱਛਾ ਹੋਈ ਤਾਂ ਅਸੀਂ ਤੇਰੇ ਰਾਜ ਵਿੱਚ ਵੀ ਆਵਾਂਗੇ। ਰਾਜੇ ਨੂੰ ਜਦ ਪਤਾ ਲੱਗਾ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਦੇ ਰਾਜ ਵਿੱਚ ਆਏ ਹੋਏ ਹਨ, ਤਾਂ ਰਾਜਾ ਗੁਰੂ ਜੀ ਦੇ ਦਰਸ਼ਨ ਕਰਨ ਲਈ ਗਿਆ। ਰਾਜਾ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਇਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਚਲੋ ਮੇਰੇ ਮਹਿਲਾਂ ਵਿੱਚ ਵਿਸ਼ਰਾਮ ਕਰੋ। ਗੁਰੂ ਜੀ ਨੇ ਉਸ ਨੂੰ ਜਵਾਬ ਦਿੱਤਾ ਕਿ ਰਾਜਾ, ਸਾਡੇ ਲਈ ਇਹੀ ਸਥਾਨ ਠੀਕ ਹੈ। ਰਾਜੇ ਨੇ ਉਹ ਸਥਾਨ ਗੁਰੂ ਜੀ ਦੇ ਚਰਨਾਂ ਵਿੱਚ ਭੇਂਟ ਕਰ ਦਿੱਤਾ ਸੀ। ਗੁਰੂ ਜੀ ਦੀ ਮਹਿਮਾ ਸੁਣ ਕੇ ਇੱਕ ਹੋਰ ਰਾਜਾ ਰਣਵੀਰ ਸਿੰਘ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਉਸ ਨੇ ਗੁਰੂ ਜੀ ਅੱਗੇ ਔਲਾਦ ਲਈ ਫਰਿਆਦ ਕੀਤੀ ਤਾਂ ਗੁਰੂ ਜੀ ਦੀ ਬਖਸ਼ਿਸ਼ ਨਾਲ ਉਸ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਰਾਜੇ ਰਤਨ ਰਾਏ ਨੇ ਗੁਰੂ ਜੀ ਦੇ ਉੱਥੋਂ ਜਾਣ ਤੋਂ ਬਾਅਦ ਧਰਮਸ਼ਾਲਾ ਬਣਵਾਈ, ਜਿਸ ਵਿੱਚ ਕੀਰਤਨ ਅਤੇ ਗੁਰਮਤਿ ਵਿਚਾਰਾਂ ਹੁੰਦੀਆਂ ਸਨ। ਕੁਝ ਸਮੇਂ ਬਾਅਦ ਇੱਕ ਰਾਜਾ ਰਾਣਾ ਬਹਾਦਰ ਸ਼ਾਹ ਗੁਰੂ ਨਾਨਕ ਮੱਠ ਦਾ ਬਹੁਤ ਸ਼ਰਧਾਲੂ ਬਣ ਗਿਆ ਸੀ। ਉਸ ਰਾਜੇ ਨੇ ਆਪਣਾ ਰਾਜ ਆਪਣੇ ਪੁੱਤਰ ਨੂੰ ਸੌਂਪ ਦਿੱਤਾ ਸੀ। ਰਾਜਾ ਆਪ ਸਿਮਰਨ ਭਜਨ ਵਿੱਚ ਲੱਗ ਗਿਆ ਸੀ। ਅਚਾਨਕ ਉਸ ਰਾਜੇ ਦੀ ਪਤਨੀ ਰਾਣੀ ਕਾਂਤੀਵਤੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਈ ਸੀ। ਰਾਜੇ ਨੂੰ ਆਪਣੀ ਪਤਨੀ ਦੇ ਮਰਨ ਦਾ ਬਹੁਤ ਸਦਮਾ ਲੱਗਾ। ਉਹ ਬਿਮਾਰ ਰਹਿਣ ਲੱਗ ਪਿਆ ਸੀ। ਜਦ ਉਹ ਰਾਜਾ ਹਰ ਤਰ੍ਹਾਂ ਦੇ ਇਲਾਜ ਕਰਵਾਉਣ ਤੋਂ ਬਾਅਦ ਵੀ ਰਾਜੀ ਨਹੀਂ ਹੋਇਆ, ਤਾਂ ਉਸ ਨੂੰ ਨਾਨਕ ਮੱਠ ਵਿੱਚ ਲੈ ਆਏ ਸਨ। ਉੱਥੇ ਰਾਜਾ ਰਾਜੀ ਹੋ ਗਿਆ ਸੀ। ਉਸਨੇ 200 ਏਕੜ ਜ਼ਮੀਨ ਮੱਠ ਦੇ ਨਾਮ ਤੇ ਦਾਨ ਕੀਤੀ ਸੀ। ਇੱਥੇ ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਮਰਨ ਕੀਤਾ ਸੀ, ਉੱਥੇ ਗੁਰਦੁਆਰਾ ਨਾਨਕ ਮੱਠ ਦੇ ਬਾਗ ਵਿੱਚ ਇੱਕ ਪਿੱਪਲ ਦੇ ਦਰਖਤ ਹੇਠ ਇੱਕ ਪੱਥਰ ਦੀ ਸਿੱਲ ਮੌਜੂਦ ਹੈ, ਜਿਸ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਿਸ਼ਾਨ ਲੱਗੇ ਹੋਏ ਹਨ। ਉੱਥੇ ਹੀ ਛੋਟੇ ਜਿਹੇ ਮੰਦਰ ਵਿੱਚ ਨੇਪਾਲੀ ਰਾਜੇ ਦੀਆਂ ਅਸਥੀਆਂ ਦੱਬੀਆਂ ਹੋਈਆਂ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ। ਮੇਰਾ ਚੈਨਲ Baljeet Singh Shankar Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।